ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਤੁਹਾਡੇ ਲਈ ਆਫਰਾਂ ਲੈ ਕੇ ਆਉਂਦੇ ਰਹਿੰਦੇ ਆ, ਸੋ ਅੱਜ ਫਿਰ ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਗੈਂਡੇ ਕੰਪਨੀ ਦੀ ਆ ਟਾਇਲਟ ਕਲੀਨਰ ਆ, ਗੈਂਡੇ ਕੰਪਨੀ ਦਾ ਟਾਇਲਟ ਕਲੀਨਰ ਆ, ਬਿਲਕੁਲ ਫਰੈਸ਼ ਸਟਾਕ ਆ ਤੇ ਜਿਹਦੀ ਐਮ ਆਰ ਪੀ ਇੱਕ ਸੌ ਸੱਤਰ ਰੁਪਏ ਆ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਲੀਟਰ ਦਾ, ਇਹ ਪੂਰਾ ਇੱਕ ਲੀਟਰ ਦਾ ਗੈਂਡੇ ਦਾ ਟਾਇਲਟ ਕਲੀਨਰ ਆ, ਐਮ ਆਰ ਪੀ ਦੀ ਇੱਕ ਸੌ ਸੱਤਰ ਰੁਪਏ ਆ, ਪਰ ਆਪਾਂ ਤੁਹਾਨੂੰ ਆਉਣ ਵਾਲੀ ਦਸ ਦਸੰਬਰ ਤੱਕ ਇਹ ਆਫਰ ਦੇ ਦੇਣੀ ਆ। ਦਸ ਦਸੰਬਰ ਤੱਕ ਕੋਈ ਵੀ ਗਾਹਕ ਆਪਣੇ ਕੋਲੋਂ ਇੱਕ ਸੌ ਸੱਤਰ ਵਾਲਾ ਇਹ ਟਾਇਲਟ ਕਲੀਨਰ ਲੈਂਦਾ, ਆਪਾਂ ਉਹਨੂੰ ਇੱਕ ਸੌ ਸੱਠ ਰੁਪਏ ਦੇ ਦੇਣਾ, ਪਰ ਨਾਲ ਇੱਕ ਇਹਦੇ ਨਾਲ ਦਾ ਹੀ ਹੋਰ ਬਿਲਕੁਲ ਫ੍ਰੀ ਦੇ ਦੇਣਾ। ਮਤਲਬ ਕਿ ਇੱਕ ਦੇ ਨਾਲ ਇੱਕ ਫ੍ਰੀ ਆ ਤੇ ਐਮ ਆਰ ਪੀ ਇੱਕ ਸੌ ਸੱਤਰ ਆ, ਪਰ ਆਪਾਂ ਐਮ ਆਰ ਪੀ ਵੀ ਘਟਾਤੀ ਦਸ ਰੁਪਏ ਰੇਟ ਤੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇਤਾ। ਸੋ ਆਫਰ ਦਾ ਵੱਧ ਤੋਂ ਵੱਧ ਫਾਇਦਾ ਜ਼ਰੂਰ ਲਿਓ। ਇਹ ਆਫਰ ਦਸ ਦਸੰਬਰ ਤੱਕ ਰਹੇਗੀ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਜੇ ਹਾਲੇ ਤੱਕ ਤੁਸੀਂ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਪੇਜ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।